ਐਦਾਂ ਦਾ ਕਿਹੜਾ ਗੇਟ ਆ ਜਿਹਦੇ ਵਿੱਚ ਅਸੀਂ ਜਾ ਨਾ ਜਾ ਸਕਦੇ ਨਾ ਆ ਸਕਦੇ? ਕਿਉਂ, ਦੱਸੋ ਕਿਹੜਾ ਗੇਟ ਆ ਉਹ? India Gate. ਅੱਛਾ, ਇੱਦਾਂ ਦੀ ਕਿਹੜੀ ਚੀਜ਼ ਆ ਜੋ ਕਿ ਆਪਾਂ ਖਾ ਸਕਦੇ ਪਰ ਦੇਖ ਨਹੀਂ ਸਕਦੇ?
ਅ ਕੋਈ ਆਈਡੀਆ ਨਹੀਂ ਹੈ ਇਹਦਾ।
ਅੱਛਾ, ਇੱਦਾਂ ਦੀ ਕਿਹੜੀ ਚੀਜ਼ ਆ ਜੋ ਕਿ ਖਾ ਸਕਦੇ ਆ ਪਰ ਦੇਖ ਨਹੀਂ ਸਕਦੇ? ਗਾਲਾਂ।
ਪੈਂਦੀਆਂ ਰਹਿੰਦੀਆਂ ਤਾਂ ਹੀ ਕਹਿੰਦੀਆਂ ਨਾ, ਆ ਜਿੰਨੇ ਖੜੇ ਇਹਨਾਂ ਨੂੰ ਪੈਂਦੀਆਂ ਰੋਜ਼ ਗਾਲਾਂ ਹੀ ਪੈਂਦੀਆਂ ਨੇ।
ਸਰ, ਇੱਦਾਂ ਦੀ ਕਿਹੜੀ ਚੀਜ਼ ਆ ਜੋ ਅਸੀਂ ਖਾ ਸਕਦੇ ਪਰ ਦੇਖ ਨਹੀਂ ਸਕਦੇ?
ਖਾ ਸਕਦੇ ਆ ਸੌ।
ਤਿੰਨ ਚਮਚੇ, ਬਾਰਾਂ ਕੋਲੀਆਂ ਤੇ ਤ- ਬੱਚੇ ਹੈਗੇ ਆ ਤੇ ਬਾਰਾਂ, ਤੇ ਕਿੱਦਾਂ ਮਤਲਬ ਕਿ ਤਿੰਨ ਚਮਚੇ ਕਿੱਦਾਂ ਯੂਜ਼ ਕਰਨਗੇ ਉਹ? ਕੀ ਹੈ ਉਹ? ਸਰ, ਤੁਹਾਡੇ ਤੋਂ ਪੁੱਛ ਲੈਂਦੇ, ਤੁਹਾਨੂੰ ਕੋਈ ਆਈਡੀਆ ਹੋਵੇ।
ਨਹੀਂ, ਮੈਨੂੰ ਨਹੀਂ ਪਤਾ।
ਥੋੜਾ ਜਿਹਾ ਦੇਖ ਲਓ। ਅੱਛਾ, ਕਿਹੜਾ ਸੁਪਨਾ ਹੈ ਜੋ ਸਾਡੇ ਨਾਲ ਸ਼ੇਅਰ ਕਰਨਾ ਚਾਹੋਗੇ, ਜੋ ਸਭ ਤੋਂ ਵਧੀਆ ਲੱਗਿਆ ਹੋਵੇ?
ਵਧੀਆ ਤਾਂ ਨਹੀਂ ਲੱਗਿਆ, ਡਰ ਬੜਾ ਲੱਗਿਆ ਜੀ।
ਅੱਛਾ, ਕੀ ਸੀਗਾ?
ਮਤਲਬ ਮੈਂ ਬੈਠਾ ਤੇ ਡਾਂਡਾ ਉਹਨਾਂ ਦੇ ਹੱਥ 'ਚ, ਮੇਰੇ ਮਗਰ ਭੱਜੇ ਆਉਂਦੇ ਆ। ਕਹਿੰਦੇ ਤੂੰ ਮੇਰੇ ਤੋਂ ਬਿਨਾਂ ਪੁੱਛੇ ਲੈ ਕਿਵੇਂ ਆਇਆ? ਮੈਂ ਮੰਮੀ ਦੇ ਪਿੱਛੇ ਲੁਕੀ ਜਾਂਦਾ ਤੇ ਬੜਾ ਕੁੱਟਿਆ ਉਹਨਾਂ ਨੇ ਮੈਨੂੰ, ਨਾਲੇ ਮੋਟਰਸਾਈਕਲ ਖੋਹ ਕੇ ਲੈ ਗਏ ਮੇਰਾ। ਮੈਂ ਤਾਂ ਸਵੇਰੇ ਉੱਠਣ ਸਾਰ ਦੇਖਿਆ, ਮੈਂ ਕਿਹਾ ਖੜਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕ। ਅੱਜ ਅਸੀਂ ਕੁਝ ਬੁਝਾਰਤਾਂ ਜਿਹੜੇ students ਵਿੱਚੋਂ ਪੁੱਛਾਂਗੇ ਤੇ ਜੇਕਰ ਤੁਹਾਨੂੰ ਕੋਈ ਬੁਝਾਰਤਾਂ ਜਿਹੜਾ ਜਵਾਬ ਪਤਾ ਹੈ, ਸਾਨੂੰ ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਕਿਉਂਕਿ ਅੱਜ ਅਸੀਂ ਕੁਝ ਹਸਾ ਮਜ਼ਾਕ ਜਿਹੜਾ ਕਰਨ ਵਾਲੇ ਆ। ਅੱਛਾ, ਬੁਝਾਰਤਾਂ ਪੁੱਛਦੀਆਂ, ਕੁਝ ਜਵਾਬ ਦੇਣੇ ਉੱਦਾਂ।
ਹਾਂਜੀ।
ਅੱਛਾ, ਇੱਦਾਂ ਦੀ ਕਿਹੜੀ ਚੀਜ਼ ਹੈ, ਇੱਦਾਂ ਦਾ ਕਿਹੜਾ ਗੇਟ ਆ ਜਿਹਦੇ ਵਿੱਚ ਅਸੀਂ ਜਾ ਨਾ ਜਾ ਸਕਦੇ ਨਾ ਆ ਸਕਦੇ? ਕਿਉਂ, ਦੱਸੋ ਕਿਹੜਾ ਗੇਟ ਆ ਉਹ?
India Gate.
India Gate 'ਚ ਜਾ ਸਕਦੇ ਆ ਸਕਦੇ ਆ? ਹੈਂ ਹਾਂ, ਤੁਸੀਂ ਦੱਸੋ ਕਿਹੜਾ ਆ ਉਹ?
ਪਤਾ ਨਹੀਂ।
ਥੋੜਾ ਆਈਡੀਆ ਲਾਓ।
ਪਤਾ ਨਹੀਂ ਕਿਹੜਾ, ਇੰਡੀਆ ਗੇਟ ਹੀ ਹੋਣਾ।
ਇੰਡੀਆ ਗੇਟ ਹੀ ਹੈ। ਕਿਸੇ ਨੇ ਨਹੀਂ ਜਵਾਬ ਦੇਣਾ, ਮੈਂ ਪਹਿਲਾਂ ਹੀ ਕਹਿ ਦਿੰਨੀ ਆ। ਇੱਦਾਂ ਦਾ ਕਿਹੜਾ ਗੇਟ ਹੈ ਜਿਹਦੇ ਵਿੱਚ ਨਾ ਤਾਂ ਅਸੀਂ ਜਾ ਸਕਦੇ ਨਾ ਅਸੀਂ ਆ ਸਕਦੇ ਹਾਂ? ਬਹੁਤ ਸਿੰਪਲ ਹੈ।
ਸਿੰਪਲ ਜੀ ਗੱਲ ਆ।
ਆਹੋ, ਮੇਬੀ ਉਹ ਰੋਜ਼ ਯੂਜ਼ ਵੀ ਕਰਦੇ ਹੋ।
ਕੋਲਗੇਟ।
ਅੱਛਾ, ਇੱਕ ਹੋਰ ਆ, ਅ, ਨਿੱਕੀ ਜਿਹੀ ਕੁੜੀ ਲੈ ਪਰਾਂਦਾ ਤੁਰੀ।
ਸੂਈ ਸੂਈ ਧਾਗਾ, ਸੂਈ ਧਾਗਾ।
ਸੂਈ ਧਾਗਾ, ਸੂਈ ਧਾਗਾ, ਸੂਈ ਧਾਗਾ, ਸੂਈ ਧਾਗਾ। ਤੁਹਾਨੂੰ ਪਤਾ ਸੀ ਇਹਦਾ ਜਵਾਬ?
ਨਹੀਂ।
ਨਹੀਂ ਪਤਾ। ਤੁਹਾਨੂੰ ਪਤਾ ਸੀ?
ਹਾਂਜੀ, ਪਤਾ ਸੀ।
ਅੱਛਾ, ਇੱਕ ਹੋਰ ਪੁੱਛ ਲੈਨੇ ਆ। ਅ, ਮੈਂ ਹਰੀ, ਮੇਰੇ ਬੱਚੇ ਕਾਲੇ, ਮੈਨੂੰ ਛੱਡ ਮੇਰੇ ਬੱਚੇ ਵੀ।
ਇਲਾਇਚੀ।
ਕਿਹੜੀ ਇਲਾਇਚੀ ਹੈ?
ਇਲਾਇਚੀ। ਹਰੀ ਇਲਾਇਚੀ।
ਹਰੀ ਇਲਾਇਚੀ।
ਹਰੀ ਇਲਾਇਚੀ।
ਅੱਛਾ, ਇੱਦਾਂ ਦੀ ਕਿਹੜੀ ਚੀਜ਼ ਆ ਜੋ ਕਿ ਆਪਾਂ ਖਾ ਸਕਦੇ ਪਰ ਦੇਖ ਨਹੀਂ ਸਕਦੇ?
ਏਦਾਂ ਦੀ ਕਿਹੜੀ ਚੀਜ਼ ਹੈ ਜਿਹੜੀ ਆਪਾਂ
ਖਾ ਸਕਦੇ ਪਰ ਦੇਖ ਨਹੀਂ ਸਕਦੇ।
ਅ ਏਦਾਂ ਦੀ ਕਿਹੜੀ ਚੀਜ਼ ਹੋ ਸਕਦੀ ਹੈ?
ਥੋੜਾ ਜਿਹਾ ਆਈਡੀਆ।
ਹਮ ਦੇਖ ਨਹੀਂ ਸਕਦੇ ਲੇਕਿਨ ਖਾ ਸਕਦੇ ਆ।
ਹਾਂ।
ਕੋਈ ਆਈਡੀਆ ਨਹੀਂ ਹੈ ਇਹਦਾ।
ਅੱਛਾ, ਇੱਦਾਂ ਦੀ ਕਿਹੜੀ ਚੀਜ਼ ਆ ਜੋ ਕਿ ਖਾਈ ਸ- ਅ, ਖਾ ਸਕਦੇ ਆ ਪਰ ਦੇਖ ਨਹੀਂ ਸਕਦੇ? ਖਾ ਸਕਦੇ ਆ ਪਰ ਕੀ ਕਰ ਸਕਦੇ ਆ? ਦੇਖ ਨਹੀਂ ਸਕਦੇ।
ਦੇਖ ਨਹੀਂ ਸਕਦੇ।
ਬੋਲੋ। ਗਾਲਾਂ।
ਪਤਾ ਨਹੀਂ ਤੁਹਾਨੂੰ ਪਤਾ ਆਈਡੀਆ? ਗਾਲਾਂ ਗਾਲਾਂ ਹੀ ਹੈ, ਗਾਲਾਂ ਗਾਲਾਂ ਹੀ ਹੈ, ਗਾਲਾਂ ਗਾਲਾਂ ਸੇਮ ਗਾਲਾਂ ਹੀ ਹੈ।
ਪੈਂਦੀਆਂ ਰਹਿੰਦੀਆਂ ਤਾਂ ਇਹ ਕਹਿੰਦੀਆਂ ਨਾ।
ਓਕੇ
ਆ ਜਿੰਨੇ ਖੜੇ ਇਹਨਾਂ ਨੂੰ ਪੈਂਦੀਆਂ ਰੋਜ਼ ਗਾਲਾਂ ਹੀ ਪੈਂਦੀਆਂ ਇਹਨਾਂ ਨੂੰ।
ਸਰ, ਕਿਹੜੇ ਸਬਜੈਕਟ ਦੇ teacher ਹੋ?
ਮੈਂ I T.
Ma'am ਤੁਸੀਂ?
Fashion designing.
Fashion design. ਅੱਛਾ ਭਾਜੀ, ਇੱਕ ਬੁਝਾਰਤ ਪੁੱਛਣੀ ਹੈ ਤੁਹਾਡੇ ਨਾਲ। ਇਦਾਂ ਦੀ ਕਿਹੜੀ ਚੀਜ਼ ਹੈ ਜੋ ਆਪਾਂ ਦੇਖ ਸਕਦੇ ਹਾਂ ਪਰ ਉਹਨੂੰ ਛੂ ਨਹੀਂ ਸਕਦੇ?
ਹੱਥ ਨਹੀਂ ਲਾ ਸਕਦੇ, ਦੇਖ ਸਕਦੇ।
ਹੱਥ ਨਹੀਂ ਲਾ ਸਕਦੇ।
ਦੇਖ ਸਕਦੇ ਹਾਂ।
ਹਾਂਜੀ, ਥੋੜਾ ਜਿਹਾ ਕੁਝ ਮਤਲਬ ਕਿ ਦੱਸੋ ਕੁਝ।
ਹਵਾ।
ਸੁਪਨਾ।
ਰਾਈਟ।
ਸੁਪਨਾ ਦੇਖ ਸਕਦੇ ਹਾਂ।
ਪਰ ਆਪਾਂ ਉਹਨੂੰ ਛੂ ਨਹੀਂ ਸਕਦੇ। ਇੱਦਾਂ ਦੇ ਕਿਹੜਾ ਗੇਟ ਆ ਜਿਹਦੇ ਵਿੱਚ ਨਾ ਤਾਂ ਅਸੀਂ ਜਾ ਸਕਦੇ ਨਾ ਆ ਸਕਦੇ ਆ?
ਕੋਲਗੇਟ।
ਆਹੋ, ਵੈਰੀ ਗੁੱਡ। ਮੈਮ, ਤੁਹਾਡੇ ਨਾਲ ਵੀ ਪੁੱਛਾਂਗੇ ਇੱਕ ਸਵਾਲ। ਅ, ਮੈਂ ਹਰੀ ਮੇਰੇ ਬੱਚੇ ਕਾਲੇ, ਮੈਨੂੰ ਛੱਡ ਮੇਰੇ ਬੱਚੇ ਖਾ ਲੇ।
ਮੈਂ ਹਰੀ।
ਹਾਂਜੀ।
ਇਲਾਇਚੀ।
ਇਲਾਇਚੀ।
ਬੱਚੇ ਦਾ ਜਵਾਬ ਦਿੱਤਾ, ਜਵਾਬ ਨਹੀਂ ਦੇਣਾ ਕਿਸੇ ਨੇ। ਅੱਛਾ, ਨਿੱਕੀ ਜੀ ਕੁੜੀ ਲੈ ਪਰਾਂਦਾ ਤੁਰੀ, ਬਹੁਤ ਸੌਖਾ ਆ।
ਸੂਈ ਧਾਗਾ।
ਸਰ, ਇਦਾਂ ਦੀ ਕਿਹੜੀ ਚੀਜ਼ ਹੈ ਜੋ ਅਸੀਂ ਖਾ ਸਕਦੇ ਹਾਂ ਪਰ ਦੇਖ ਨਹੀਂ ਸਕਦੇ?
ਹਵਾ।
ਹਾਂ ਮੈਮ, ਤਾਂ ਤੁਹਾਡਾ?
ਹਵਾ।
ਪੱਕਾ? ਤਾਂ ਸੋਚ ਲਓ, ਥੋੜਾ ਜਿਹਾ ਦਿਮਾਗ ਲਾ ਲਓ।
ਖਾ ਸਕਦੇ ਆ, ਸੌ।
ਹਾਂ, ਇਦਾਂ ਦੀ ਕਿਹੜੀ ਚੀਜ਼ ਆ ਜੋ ਅਸੀਂ ਦੇਖ ਸਕਦੇ ਹਾਂ ਪਰ ਉਹਨੂੰ ਛੂ ਨਹੀਂ ਸਕਦੇ?
ਹਵਾ।
ਪੱਕੀ ਗੱਲ ਹੈ? ਹਵਾ ਛੂ ਸਕਦੇ ਹੋ?
ਮਹਿਸੂਸ ਕਰ ਸਕਦੇ ਹਾਂ।
ਇਦਾਂ ਦੀ, ਮੈਂ ਕਿਹਾ ਇਦਾਂ ਦੀ ਕਿਹੜੀ ਚੀਜ਼ ਹੈ ਜੋ ਆਪਾਂ ਦੇਖ ਸਕਦੇ ਹਾਂ ਪਰ ਛੂ ਨਹੀਂ ਸਕਦੇ? ਅੱਗ। ਕੌਣ ਕਹਿੰਦਾ ਛੂ ਨਹੀਂ ਸਕਦੇ? ਹਾਂਜੀ, ਦੱਸੋ ਦੱਸੋ।
ਪਰਛਾਈ। ਪਰਛਾਈ।
ਪੱਕੀ ਗੱਲ ਹੈ? ਹਾਂਜੀ।
ਹਾਂਜੀ।
ਨਹੀਂ, ਗਲਤ ਹੈ।
ਹੈਂ?
ਕਿਉਂ?
ਅੱਗ। ਉਹ ਦੇਖ ਤਾਂ ਸਕਦੇ ਪਰ ਉਹਨੂੰ ਛੂਹ ਥੋੜੀ ਸਕਦੇ ਆ।
ਛੂ ਨਹੀਂ ਸਕਦੇ ਆ।
ਅੱਗ ਦੇਖ ਸਕਦੇ ਆ ਪਰ ਛੂ ਨਹੀਂ ਸਕਦੇ।
ਨਹੀਂ ਛੂਇਆ ਜਾ
ਹੱਥ ਤਾਂ ਸੜੂਗਾ,
ਅੱਗ।
ਸਕਦੇ ਆ।
ਹੱਥ ਤਾਂ ਸੜੂਗਾ ਹੈ।
ਹਾਂ।
ਸਮਾਨ ਦੇਖਦੇ ਆ ਪਰ ਛੂ ਨਹੀਂ ਸਕਦੇ।
ਅੱਛਾ, ਬਹੁਤ ਉਚਾਈ ਤੱਕ ਹੈ। ਸੋ ਹੋਰ students ਨਾਲ ਹਮ ਗੱਲਬਾਤ ਕਰਾਂਗੇ, ਸਾਡੇ ਨਾਲ students ਮੌਜੂਦ ਨੇ। ਹੈਲੋ।
ਹੈਲੋ।
ਅੱਛਾ, ਰੀਡਰਸ ਪੁੱਛਣੇ ਆ ਥੋੜੇ, ਬਾਜ਼ਾਰ ਦਾ ਪੁੱਛਣੇ, ਥੋੜੇ ਖੱਪ ਕਰਾਂਗੇ, ਠੀਕ ਹੈ? ਅੱਛਾ, ਇਦਾਂ ਦਾ ਕਿਹੜਾ ਗੇਟ ਆ ਜਿਹਦੇ ਵਿੱਚ ਨਾ ਤਾਂ ਜਾ ਸਕਦੇ ਨਾ ਆ ਸਕਦੇ ਆ? ਹੂੰ
ਕਿਹੜਾ ਗੇਟ ਆ? ਕੋਲਗੇਟ।
ਰਾਈਟ। ਅੱਛਾ, ਇਹ ਇਹ ਕੋਈ ਦੱਸ ਤਾਂ ਨਹੀਂ ਰਿਹਾ ਪਿੱਛੋਂ? ਸਰ, ਤੁਸੀਂ ਤਾਂ ਨਹੀਂ ਦੱਸ ਰਹੇ? ਨਹੀਂ ਨਹੀਂ।
ਮੈਂ ਕਿਉਂ ਦੱਸੂਗਾ ਜੀ?
ਅੱਛਾ, ਇਦਾਂ ਦਾ ਕਿ ਇੱਕ ਇਨਸਾਨ ਇਦਾਂ ਦੀ ਕਿਹੜੀ ਚੀਜ਼ ਆ ਉਹ ਮਰਨ ਤੋਂ ਬਾਅਦ ਵੀ ਜਿਹੜਾ ਹੈ ਲੋਕਾਂ ਨੂੰ ਦੇ ਸਕਦਾ ਹੈ?
ਮਰਨ ਤੋਂ ਬਾਅਦ ਵੀ ਲੋਕਾਂ ਨੂੰ
ਦੇ ਸਕਦਾ ਹੈ। ਥੋੜਾ ਆਈਡੀਆ ਲਾਓ, ਕੁਛ ਤਾਂ ਬੋਲੋ।
ਬਹੁਤ ਚੀਜ਼ਾਂ।
ਅੱਖਾਂ।
ਅੱਖਾਂ। ਅੱਖਾਂ ਅੰਗ ਦਾ।
ਅੱਖਾਂ ਹੀ ਆ।
ਤਿੰਨ ਚਮਚੇ ਬਾਰਾਂ ਕੌਲੀਆਂ ਤੇ ਤ- ਬੱਚੇ ਹੈਗੇ ਆ ਤੇ ਬਾਰਾਂ, ਤੇ ਕਿੱਦਾਂ ਮਤਲਬ ਕਿ ਤਿੰਨ ਚਮਚੇ ਕਿੱਦਾਂ ਯੂਜ਼ ਕਰਨਗੇ ਉਹ? ਕੀ ਹੈ ਉਹ?
ਤਿੰਨ ਕੌਲੀਆਂ ਬਾਰਾਂ ਚਮਚ।
ਆਈਡੀਆ?
ਨਹੀਂ।
ਸਰ, ਤੁਹਾਡੇ ਤੋਂ ਪੁੱਛ ਲੈਣੇ, ਤੁਹਾਨੂੰ ਕੋਈ ਆਈਡੀਆ ਹੋਵੇ।
ਨਹੀਂ, ਮੈਨੂੰ ਨਹੀਂ ਪਤਾ ਜੀ।
ਥੋੜਾ ਜਿਹਾ ਦੇਖ ਲਓ। ਸਰ, ਇਦਾਂ ਦੀ ਕਿਹੜੀ ਚੀਜ਼ ਆ ਜੋ ਕਿ ਆਪਾਂ ਦੇਖ ਸਕਦੇ ਪਰ ਛੂ ਨਹੀਂ ਸਕਦੇ?
ਸਾਰੇ ਨੂੰ ਆਉਂਦੇ ਆ, ਕਦੇ ਕਦੇ ਸਾਰੇ ਨੂੰ ਆਈ ਜਾਂਦੇ ਆ।
ਤੂੰ ਰੋਜ਼ ਦੇਖਦਾ।
ਦੋ ਰਾਈਟ।
ਸੁਪਨੇ।
ਅੱਛਾ, ਕਿਹੜਾ ਸੁਪਨਾ ਹੈ ਜੋ ਸਾਡੇ ਨਾਲ ਸ਼ੇਅਰ ਕਰਨਾ ਚਾਹੋਗੇ, ਜੋ ਸਭ ਤੋਂ ਵਧੀਆ ਲੱਗਿਆ ਹੋਵੇ ਰੀਸੈਂਟਲੀ?
ਵਧੀਆ ਲੱਗਿਆ ਹੋਵੇ?
ਹਾਂ।
ਵਧੀਆ ਵਧੀਆ ਤਾਂ ਨਹੀਂ ਲੱਗਿਆ, ਡਰ ਬੜਾ ਲੱਗਿਆ ਸੀ।
ਅੱਛਾ, ਕੀ ਸੀਗਾ?
ਕੁਛ ਨਹੀਂ, ਜਿੱਦੇ ਮੈਂ ਮੋਟਰਸਾਈਕਲ ਲਿਆ ਆ, ਮੋਟਰਸਾਈਕਲ ਲਿਆ ਸੀਗਾ ਮੈਂ, ਤੇ ਰਾਤ ਨੂੰ ਮੈਨੂੰ ਸੁਪਨਾ ਆ ਗਿਆ।
ਅੱਛਾ। ਹੂੰ।
ਮਤਲਬ ਮੈਂ ਬੈਠਾ, ਮਤਲਬ ਮੇਰੇ ਡੈਡੀ ਨੂੰ ਐਕਸਪਾਇਰ ਹੋਏ ਨੂੰ ਲਗਭਗ ਮੇਰੇ ਖਿਆਲ ਪੰਦਰਾਂ ਸੋਲਾਂ ਸਾਲ ਹੋ ਗਏ, ਜ਼ਿਆਦਾ ਹੀ ਹੋ ਗਏ ਨਾ। ਤੇ ਡਾਂਡਾ ਉਹਨਾਂ ਦੇ ਹੱਥ 'ਚ, ਮੇਰੇ ਮਗਰ ਭੱਜੇ ਆਉਂਦੇ ਆ।
ਅੱਛਾ।
ਕਹਿੰਦੇ ਤੂੰ ਮੇਰੇ ਤੋਂ ਬਿਨਾਂ ਪੁੱਛੇ ਲੈ ਕਿਵੇਂ ਆਇਆ? ਮੈਂ ਮੰਮੀ ਦੇ ਪਿੱਛੇ ਲੁਕੀ ਜਾਂਦਾ।
ਅੱਛਾ।
ਮੈਂ ਸੋਚੀ ਜਾਂਦਾ ਵੀ ਐਡਾ ਵੱਡਾ ਹੋ ਕੇ ਮੰਮੀ ਦੇ ਪਿੱਛੇ ਕਾਹਤੋਂ ਲੁਕੀ ਜਾਂਦਾ ਮੈਂ।
ਹਾਂ।
ਤੇ ਬੜਾ ਕੁੱਟਿਆ ਉਹਨਾਂ ਨੇ ਮੈਨੂੰ, ਨਾਲੇ ਮੋਟਰਸਾਈਕਲ ਖੋਹ ਕੇ ਲੈ ਗਏ ਮੇਰਾ।
ਅੱਛਾ।
ਮੈਂ ਤਾਂ ਸਵੇਰੇ ਉੱਠਣ ਸਾਰ ਦੇਖਿਆ, ਮੈਂ ਕਿਹਾ ਖੜਾ। ਸੱਚੀ ਗੱਲ ਆ।
ਅੱਛਾ, ਉਦੋਂ ਨਹੀਂ ਉੱਠ ਕੇ ਦੇਖ ਲਿਆ ਕਿ ਦੇਖ ਲਾ ਮੋਟਰਸਾਈਕਲ ਹੈਗਾ ਕਿ ਨਹੀਂ ਹੈਗਾ?
ਨਹੀਂ, ਇੰਨੀ ਵੀ ਨਹੀਂ ਨੀਂਦ ਖਰਾਬ ਕਰਦਾ ਮੈਂ।
ਸੋ ਦੇਖ ਰਹੇ ਹੋ, ਸਟੂਡੈਂਟ ਦੇ ਨਾਲ ਨਾਲ ਟੀਚਰਸ ਵੀ ਬਹੁਤ ਜ਼ਿਆਦਾ ਇੰਜੋਏ ਕਰ ਰਹੇ ਨੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ।
ਕੀ ਹਾਲ ਚਾਲ ਹੈ? ਮੈਮ, ਅੱਛਾ, ਇੱਕ ਸਵਾਲ ਪੁੱਛਾਂਗੇ ਇਦਾਂ ਦਾ। ਪਹਿਲਾਂ ਤਾਂ ਇਹ ਦੱਸੋ ਕਿਹੜਾ ਗੇਟ ਆ ਜਿਹਦੋਂ ਨਾ ਆ ਸਕਦੇ ਨਾ ਜਾ ਸਕਦੇ ਆ? ਇੱਧਰ ਉੱਧਰ ਅੱਖਾਂ ਨਹੀਂ ਦਿਖਾਉਣੀ ਤੁਸੀਂ, ਮੇਰੇ ਵੱਲ ਦੇਖੋ ਸਿਰਫ। ਬੱਚੇ ਆਈਡੀਆ ਦੇ ਦਿੰਦੇ ਨੇ ਵਿੱਚ।
ਗੇਟ ਕੋਲਗੇਟ।
ਰਾਈਟ। ਹੈ ਬੱਚੇ, ਚੱਲ ਬੱਚੇ ਨੇ ਦੱਸਿਆ ਨਾ।
ਨਾ ਨਾ, ਬੱਚਿਆਂ ਦੇ ਪਾਪਾ ਨੇ ਦੱਸਿਆ।
ਅੱਛਾ, ਇੱਕ ਹੋਰ ਸਵਾਲ ਆ, ਉਹ ਪੁੱਛਦੀ ਆ ਮੈਂ। ਤਿੰਨ ਚ- ਤਿੰਨ ਚਮਚ ਬਾਰਾਂ ਕੌਲੀਆਂ, ਦੱਸੋ ਕੀ ਹੈ ਉਹ?
ਤਿੰਨ ਚਮਚ ਬਾਰਾਂ ਕਿਲੋ, ਸੋਚਣਾ ਪੈਣਾ।
ਹਾਂ, ਸੋਚੋ।
ਹਾਂ, ਸਰੋਜ ਦੱਸਤਾ ਘੜੀ।
ਘੜੀ, ਰਾਈਟ ਹੈ। ਚਲੋ ਮੈਮ, ਅੱਛਾ, ਇਦਾਂ ਦੀ ਕਿਹੜੀ ਇਦਾਂ ਦਾ ਕਿਹੜਾ ਫਲ ਹੈ ਜੋ ਕਿ ਬਹੁਤ ਮਿੱਠਾ ਹੁੰਦਾ ਪਰ ਅਸੀਂ ਉਹਨੂੰ ਖਰੀਦ ਨਹੀਂ ਸਕਦੇ?
ਸਬਰ ਦਾ ਫਲ, ਇਹ ਤਾਂ ਸੁਣਿਆ ਮੈਂ ਪਹਿਲਾਂ ਵੀ।
ਸਬਰ ਕਾ ਫਲ। ਇਹ ਸੁਣਿਆ ਸੀ, ਸਬਰ ਦਾ ਫਲ ਮਿੱਠਾ ਹੁੰਦਾ।
ਨਾ ਨਾ, thank you. ਸੋ ਆ ਲਓ ਜੀ, ਅਸੀਂ ਸਾਰੀ ਗੱਲਬਾਤ ਜਿਹੜੀ ਹੈ ਕਰ ਲਈ ਹੈ। ਤੁਸੀਂ ਦੇਖ ਲਿਆ, students ਨੇ ਵੀ ਬਹੁਤ ਜ਼ਿਆਦਾ ਖੱਪ ਕੀਤੀ ਹੈ, ਨਾਲ ਦੀ ਨਾਲ ਟੀਚਰਸ ਨੇ ਵੀ ਬਹੁਤ ਜ਼ਿਆਦਾ ਖੱਪ ਕੀਤੀ ਹੈ। ਜੇਕਰ ਤੁਹਾਨੂੰ ਕਿਸੇ ਵੀ ਬੁਝਾਰਤ ਦਾ ਜਿਹੜਾ ਆਨਸਰ ਪਤਾ ਹੈ, ਸਾਨੂੰ ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਵਿਪਨ ਬੱਸੀ ਨਾਲ।